ਕਿਉਂਕਿ ਇਹ ਤੋਂ ਬਿਨਾਂ ਲੋਹੜੀ ਨਹੀਂ ਮੰਨੀ
Happy L O H R I Lohri, happy Lohri. 1 2 3, happy Lohri. HAPPY happy
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਹੈਗੀ ਹੈ ਲੋਹੜੀ ਤੇ ਕੱਲ੍ਹ ਹੈਗੀ ਹੈ ਮਕਰ ਸੰਕ੍ਰਾਂਤੀ, ਤੇ ਤੁਹਾਨੂੰ ਉਹਦੀ ਵੀ ਐਡਵਾਂਸ ਮੁਬਾਰਕਬਾਦ। ਤੇ ਅੱਜ ਖਾਣ ਵਿੱਚ ਕੋਈ ਸਪੈਸ਼ਲ ਤੇ ਨਹੀਂ, ਬਸ ਵਧੀਆ ਹੈ। ਅੱਜ ਲੋਹੜੀ ਸਾਡੀ ਹੈਗੀ ਹੈ ਛੋਲਿਆਂ ਦੀ ਸਬਜ਼ੀ, ਤੇ ਮਕਰ ਸੰਕ੍ਰਾਂਤੀ ਵਾਸਤੇ ਤੁਹਾਨੂੰ ਪਤਾ ਹੈ ਰਾਤ ਨੂੰ ਪਹਿਲਾਂ ਹੀ ਖਿਚੜੀ ਬਣਾ ਕੇ ਰੱਖਣੀ ਪੈਂਦੀ ਹੈ, ਤੇ ਕੱਲ੍ਹ ਮਕਰ ਸੰਕ੍ਰਾਂਤੀ ਹੈ, ਤੇ ਕੱਲ੍ਹ ਆਪਾਂ ਸਵੇਰੇ ਉੱਠਦੇ ਸਾਰ ਪਹਿਲੇ ਖਿਚੜੀ ਨਾਲ ਹੀ ਮੂੰਹ ਮਿੱਠਾ ਕਰਾਂਗੇ ਆਪਦਾ। ਤੇ ਬਸ ਉਹਦੇ ਵਾਸਤੇ ਖਿਚੜੀ ਬਣਾ ਰਹੇ ਹਾਂ। ਤੇ ਹੁਣ ਖਾਣ ਵਾਸਤੇ ਕੀ ਹੁੰਦੀ ਹੈ ਯਾਰ, ਛੋਲਿਆਂ ਦੀ ਸਬਜ਼ੀ, ਵਾਈਟ ਚਨੇ ਦੀ ਸਬਜ਼ੀ ਬਣਦੀ ਹੈ, ਨਾਲ ਰੋਟੀ। ਠੀਕ ਹੈ ਜੀ, ਅੱਜ ਇਹੀ ਕੁਛ ਹੈ। ਉਹਦੇ ਬਾਅਦ ਥੋੜ੍ਹੀ ਦੇਰ ਬਾਅਦ ਰੋਟੀ ਖਾਣ ਤੋਂ ਬਾਅਦ ਆਪਾਂ ਬਾਲਾਂਗੇ ਲੋਹੜੀ। ਉਹਦੇ ਵਾਸਤੇ ਆਪਾਂ ਤਿਆਰੀ ਤੇ ਕਰ ਲਈ ਹੈ, ਬਸ ਹੁਣੇ ਰੋਟੀ ਵਗੈਰਾ ਬਣਾ ਲਈਏ, ਰੋਟੀ ਖਾ ਲਈਏ, ਰੋਟੀ ਖਾ ਲਈਏ, ਉਹਦੇ ਬਾਅਦ ਆਪਾਂ ਲੋਹੜੀ ਮਨਾਵਾਂਗੇ, ਲੋਹੜੀ ਮਚਾਵਾਂਗੇ। ਬੱਚੇ ਆਪਦੀ ਲੋਹੜੀ ਪੂਰੀ ਮਨਾ ਰਹੇ ਨੇ ਬਿਸਤਰਿਆਂ 'ਚ ਹੀ, ਕਿਉਂਕਿ ਠੰਡ ਹੀ ਇੰਨੀ ਜ਼ਿਆਦਾ ਹੈ ਕਿ ਕਿਤੇ ਜਾਇਆ ਹੀ ਨਹੀਂ ਗਿਆ। ਅੱਜ ਸੋਚਿਆ ਤੇ ਬੜਾ ਕੁਝ ਸੀਗਾ, ਲੇਕਿਨ ਅਸੀਂ ਕਿਤੇ ਜਾ ਹੀ ਨਹੀਂ ਪਾਏ, ਨਹੀਂ ਤੇ ਲੋਹੜੀ ਤੇ ਬਹੁਤ ਸਪੈਸ਼ਲ ਬਣਾਉਣ ਵਾਲੇ ਸੀ, ਲੇਕਿਨ ਅੱਜ ਸਿੰਪਲ ਜਿਹੀ ਸਾਡੀ ਲੋਹੜੀ ਦਾ ਦਿਨ ਰਹਿ ਗਿਆ। ਓਏ ਵੀਰੂ,
ਤੇ ਮੇਰੇ ਕੋਲ ਹੀ ਰਹਿ।
ਰੋਜ਼ ਵਾਂਗਰ ਇਹ ਕੁਛ ਹੀ ਚੱਲ ਰਿਹਾ। ਬਸ ਇੰਨਾ ਪਤਾ ਕਿ ਅੱਜ ਲੋਹੜੀ ਹੈਗੀ ਹੈ, ਬਟ ਨੋਰਮਲ ਜਿਹੀ ਲੋਹੜੀ ਚੱਲ ਰਹੀ ਹੈ ਸਾਡੀ ਤੇ ਛੋਲਿਆਂ ਦੀ ਸਬਜ਼ੀ ਤੇ ਰੋਟੀ ਨਾਲ, ਨਾਲ ਖਿਚੜੀ ਨਾਲ। ਅੱਜ ਸਾਰਾ ਦਿਨ ਆਪਣਾ ਐਵੇਂ ਹੀ ਗਿਆ ਘਰੇ ਬਿਸਤਰਿਆਂ ਦੇ ਵਿੱਚ ਹੀ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਧੁੰਦ ਵੀ ਬਹੁਤ ਹੋਈ ਪਈ। ਅੱਜ ਸਾਰਾ ਦਿਨ ਧੁੱਪ ਹੀ ਨਹੀਂ ਨਿਕਲੀ, ਨਿਕਲੀ ਤੇ ਇੰਨੀ ਕੁ ਨਿਕਲੀ ਕਿ ਇੱਕ ਅਹਿਸਾਨ ਹੀ ਕਰ ਗਈ, ਜਿਵੇਂ ਧੁੱਪ ਨੋਰਮਲ ਜਿਹੀ ਧੁੱਪ ਆਈ ਸੀ ਸਾਰਾ ਦਿਨ 'ਚ, ਜਿਵੇਂ ਕਿ ਬੱਦਲ ਆ ਗਏ ਤੇ ਧੁੱਪ ਆ ਗਈ, ਐਵੇਂ ਦੀ ਨੋਰਮਲ ਨੋਰਮਲ ਜਿਹੀ ਧੁੱਪ ਰਹੀ ਸੀ। ਕੋਈ 2 ਵਜੇ ਧੁੱਪ ਨਿਕਲੀ ਸੀ ਇਹੋ ਜਿਹੀ, ਉਹਦੇ ਬਾਅਦ ਨਹੀਂ ਨਿਕਲੀ। ਅੱਧਾ ਕੁ ਘੰਟਾ ਧੁੱਪ ਦਾ ਮਜ਼ਾ ਜਿਹਾ ਲਿੱਤਾ ਅਸੀਂ ਘਰੇ। ਤੇ ਬਸ ਹੁਣ ਸਰਦਾਰ ਜੀ ਮੂੰਗਫਲੀ ਵਗੈਰਾ ਲੈ ਆਏ ਨੇ ਆਪ ਹੀ ਜਾ ਕੇ ਉਨੀ ਕੁ, ਤੇ ਹੁਣ ਬਸ ਥੋੜ੍ਹੀ ਦੇਰ ਨੂੰ ਰੋਟੀ ਪਾਣੀ ਖਾ ਕੇ ਆਪਾਂ ਲੋਹੜੀ ਬਾਲਦੇ ਹਾਂ। ਤੇ ਤੁਸੀਂ ਬਈ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੈ ਤੇ ਆਪ ਜੀ ਦੀ ਸਪੋਰਟ ਹੈ ਤੇ ਉਹਦੇ ਲਈ thank you ਹੈ, ਕਿਉਂਕਿ ਸਾਡੇ 600 ਸਬਸਕ੍ਰਾਈਬਰ ਜਿਹੜੇ ਹੈਗੇ ਹੈ ਉਹ ਕੰਪਲੀਟ ਹੋ ਗਏ ਨੇ। ਇਹਦੇ ਵਿੱਚ ਵਾਹਿਗੁਰੂ ਜੀ ਦਾ ਵੀ ਸਪੋਰਟ ਹੈ ਔਰ ਤੁਹਾਡਾ ਵੀ ਪਿਆਰ ਦਾ ਸਪੋਰਟ ਹੈ, ਇਸੇ ਕਰਕੇ 600 ਕੰਪਲੀਟ ਜਿੱਥੇ ਕਰ ਲਏ ਨੇ, ਉੱਥੇ ਜਿੱਥੇ ਅੱਗੇ ਵਧਣ ਦੀ ਸੋਚ ਹੈ ਉਹ ਵੀ ਤੁਸੀਂ ਉਮੀਦ ਕਰਦੇ ਆ ਤੁਸੀਂ ਸਾਡੇ ਸਪੋਰਟ ਸਾਨੂੰ ਕਰੋਗੇ ਤੇ ਅਸੀਂ ਅੱਗੇ ਜ਼ਰੂਰ ਤੁਹਾਡੇ ਪਿਆਰ ਸਪੋਰਟ ਨਾਲ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਗੇ ਜ਼ਰੂਰ ਵੱਧ ਪਾਵਾਂਗੇ, ਹੈ ਨਾ? ਤੇ ਬਸ ਇੱਦਾਂ ਹੀ ਵੱਧ ਤੋਂ ਵੱਧ ਆਪਣਾ ਪਿਆਰ ਬਣਾਈ ਰੱਖਣਾ ਜੀ। ਬਸ ਸਬਜ਼ੀ ਆਪਣੀ ਤਿਆਰ ਹੋਣ ਵਾਲੀ ਹੈ, ਹੋਰ ਕੋਈ 5 ਮਿੰਟ, ਉਹਦੇ ਬਾਅਦ ਮੈਂ ਰੋਟੀ ਬਣਾ ਲਾਂਗੀ, ਫਿਰ ਆਪਾਂ ਲੋਹੜੀ ਬਾਲਦੇ ਹਾਂ ਜੀ।
ਲੈ, ਉਹ ਤੇ ਮੰਮਾ ਸ਼ੂਸ਼ੂ ਕਰ ਕਰਾਉਣੀ।
ਵਾਲੇ ਪਾਪਾ ਵਾਲੇ।
ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ।
ਉਧਰ ਉਧਰ ਉਧਰ।
ਐਸੇ ਵੇਲੇ ਦਿੱਤਾ ਦਾਨ ਸਤਿਗੁਰੂ ਦੀ ਲੇਖੇ ਵਿੱਚ ਲਾਉਣ।
ਲੋ ਜੀ, ਲੋਹੜੀ ਬਾਲਣ ਦਾ ਟਾਈਮ ਆ ਗਿਆ ਹੈ ਜੀ। ਆਪਾਂ ਲੋਹੜੀ ਬਾਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੀ ਨਿੱਕੀ ਭੈਣ ਵੀਡੀਓ ਬਣਾਉਂਦੀ ਪਈ ਹੈ।
ਹੈਪੀ ਲੋਹੜੀ ਬੋਲੋ ਸਾਰੇ।
ਹੈਪੀ ਲੋਹੜੀ।
ਹੈਪੀ ਲੋਹੜੀ। ਚਲੋ ਆ ਜਾਓ, ਇੱਥੇ ਰੱਖਦੇ ਹਾਂ। ਹੁਣੇ ਨਹੀਂ ਵੀਰੋ, ਹੁਣੇ ਨਹੀਂ, ਰੁਕ ਜਾਓ।
ਵੇਖੋ।
ਈਸਰ ਆਵੇ ਦਲਿੱਦਰ ਜਾਵੇ, ਈਸਰ ਆਵੇ ਦਲਿੱਦਰ ਜਾਵੇ। ਆ ਵਾਧੂ ਅੱਗ ਮੱਚੀ ਜਾਂਦੀ ਜੇ, ਇਹ ਨਹੀਂ ਮੁੱਚਦੀ 2 ਘੰਟੇ ਜੇ ਤੁਸੀਂ ਹੁਣ ਗੱਲਾਂ ਕਰਦੀਆਂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਆਪ ਜੀ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ।
ਨਾਰੀ ਆ ਸੰਗ ਨਹੀਂ ਉਤਰੀ ਆਪਾਂ।
ਸਰਦਾਰ ਜੀ, ਧਿਆਨ ਨਾਲ।
ਮੰਮੀ, ਪਿੱਛੇ ਟੱਡੀਆਂ ਜੇ।
ਮੇਰੀਆਂ ਤਿੰਨੇ ਧੀਆਂ ਬੈਠੀਆਂ ਸੋਹਣੀਆਂ।
ਦੱਸ ਸੁਣ।
ਬਹਿ ਜਾਓ, ਇੱਥੇ ਬਹਿ ਜਾਓ। ਆਪਣੀਆਂ ਤਿੰਨੇ ਧੀਆਂ ਬੈਠੀਆਂ ਹੋਈਆਂ ਲੋਹੜੀ ਮਨਾਉਣ ਵਾਸਤੇ। हेलो जी, कैसा लग रहा है भाई आपको?
ਬਹੁਤ ਅੱਛਾ।
हाय नेमू, एक फोटो।
ਲਾਈਕ ਕਰੇ,
सब्सक्राइब करें।
ਅਸੀਂ ਈਸਰ ਦਲਿੱਦਰ ਦੇ ਦੋ।
ਈਸਰ ਦਲਿੱਦਰ ਤਿਲ ਮੰਗਦੇ ਈ। ਈਸਰ ਦਲਿੱਦਰ।
ਦਿਨ ਦਿਨੇ
ਇਹ ਕੀ ਆ?
ਕੀ ਕਹਿੰਦੇ ਹੁੰਦੇ ਸਰਦਾਰ ਜੀ?
ਈਸਰ ਆਵੇ ਦਲਿੱਦਰ ਜਾਵੇ।
ਈਸਰ ਆਵੇ ਦਲਿੱਦਰ ਜਾਵੇ, ਠੀਕ ਹੈ। ਤਿਲ ਇਹਦੇ ਵਿੱਚ ਪਾਵਾਂਗੇ ਆਪਾਂ ਅੱਗ 'ਚ।
ਆ ਤਿਲ ਹੁੰਦੇ ਆ?
ਹਾਂ, ਤਿਲ ਹੈ ਵਾਈਟ ਔਰ ਬਲੈਕ।
ਤਿਲ ਆ ਨਹੀਂ ਹੁੰਦੇ ਜਿਹੜੇ ਆ ਹੁੰਦੇ।
ਆ ਜਿਹੜੇ ਨਾ ਵਾਈਟ ਔਰ ਬਲੈਕ।
ਮੰਮੀ, ਮੰਮੀ, ਤਿਲ ਆ ਨਹੀਂ ਹੁੰਦੇ ਜਿਹੜੇ ਇੱਥੇ ਹੁੰਦੇ।
ਨਹੀਂ, ਇਹ ਪਾਗਲ ਹੀ ਹੈ। ਰੈਮ ਨੂੰ ਵੀ ਦੋ।
ਲੈਣੀ ਯਾਰ
ਚਲੋ।
ਸਾਰੇ ਉਹਨਾਂ ਲੈਣੇ ਬਚਣ ਹੋਣੇ ਪਾਉਣੇ ਸਾਰੇ ਰੱਖ ਲਓ ਯਾਰ।
ਚਲੋ ਆ ਜਾਓ ਥੋੜੇ ਥੋੜੇ।
ਆਵੇ ਦਲਿੱਦਰ ਜਾਵੇ ਬਸ।
ਤੁਸੀਂ ਤੇ ਹਰ ਕੰਮ 'ਚ ਲੜਦੇ ਹੋ ਯਾਰ।
ਓਏ ਉਹ ਡੋਲ।
ਚਲੋ ਆ ਜਾਓ।
ਈਸਰ ਆਵੇ ਦਲਿੱਦਰ ਜਾਵੇ, ਈਸਰ ਆਵੇ ਦਲਿੱਦਰ ਜਾਵੇ, ਈਸਰ ਆਵੇ ਦਲਿੱਦਰ ਜਾਵੇ।
ਈਸਰ ਆਵੇ ਦਲਿੱਦਰ ਜਾਵੇ, ਈਸਰ ਆਵੇ ਦਲਿੱਦਰ ਜਾਵੇ। ਚਲੋ।
ਚਲੋ ਤੁਸੀਂ ਵੀ ਕਰ ਦਿਓ ਈਸਰ ਆਵੇ।
ਬਸ ਹੁਣ ਮੂੰਗਫਲੀ ਰੇਵੜੀ ਖਾ ਵੀ ਲਓ।
ਫੈਂਕੋ ਉੱਥੇ, ਉੱਥੇ ਫੈਂਕੋ, ਅੱਗ ਤੇ, ਅੱਗ ਤੇ ਫੈਂਕ ਦੋ ਐਵੇਂ। ਈਸਰ ਆਵੇ ਦਲਿੱਦਰ ਜਾਵੇ।
ਅਸੀਂ ਫਸਟ ਟਾਈਮ ਇੱਦਾਂ ਲੋਹੜੀ ਮਨਾ ਰਹੇ ਹਾਂ। ਇੱਦਾਂ ਫਸਟ ਟਾਈਮ ਬਹੁਤ ਸੋਹਣੇ ਤਰੀਕੇ ਨਾਲ ਮਨਾ ਰਹੇ ਹਾਂ।
ਈਸਰ ਆਵੇ ਦਲਿੱਦਰ ਜਾਵੇ।
ਆਪਦੇ ਜਿਵੇਂ ਰੀਤੀ ਰਿਵਾਜ਼ਾਂ ਨਾਲ ਮਨਾਈ ਦੀ ਹੈ, ਨਹੀਂ ਤੇ 15 ਸਾਲ ਹੋ ਗਏ ਲੋਹੜੀ ਮਨਾਉਂਦਿਆਂ ਨੂੰ। ਇੱਥੇ ਚੁੱਲ੍ਹਾ ਹੁੰਦਾ ਸੀ, ਉਹਦੇ ਵਿੱਚ ਪਾਈਦਾ ਹੁੰਦਾ ਸੀ।
ਮੈਨੂੰ ਵੀ ਦੇ ਦੇ। ਉਹ ਵੀ।
ਲੇਕਿਨ ਅੱਜ ਪੂਰਾ ਪਰਿਵਾਰ ਇੱਥੇ ਬੈਠਾ ਹੈ, ਬੜਾ ਸੋਹਣਾ ਲੱਗ ਰਿਹਾ ਹੈ। ਤੇ ਇਸੇ ਨਾਲ ਜੀ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਕੱਲ ਹੈਗੀ ਹੈ ਮਕਰ ਸੰਕ੍ਰਾਂਤ ਤੇ ਉਹਦੀਆਂ ਵੀ ਐਡਵਾਂਸ ਤੋਂ ਮੁਬਾਰਕਾਂ ਜੀ।
ਮਕਰ ਸੰਕ੍ਰਾਂਤ ਥੋੜੀ ਨਾ ਗੱਲ
ਚਲੋ ਬਈ।
ਬਾਏ।
ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ। ਵੀਡੀਓ ਪਸੰਦ ਆਏ ਤੇ ਜਰੂਰ ਜਰੂਰ ਲਾਈਕ ਕਰਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਸਤਿ ਸ਼੍ਰੀ ਅਕਾਲ ਜੀ। ਭੈਣ ਆਈ ਲੇਟ, ਅਸੀਂ ਇਹਨੂੰ ਵਿੱਚ ਐਡ ਕਰ ਲਿਆ ਫਿਰ ਵੀ, ਕਿਉਂਕਿ ਇਹ ਤੋਂ ਬਿਨਾ ਲੋਹੜੀ ਨਹੀਂ ਮੰਨੀ ਜਾ ਸਕਦੀ। ਇਹ ਕਈ ਪਿੰਡਾਂ 'ਚ ਫੇਮਸ ਹੋ ਚੁੱਕੀ ਹੈ। ਤੇ ਬਾਈ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋ ਆਪਣੀ ਭੈਣ ਨੂੰ। ਇਹਦੇ ਨਾਲ ਵੀਡੀਓ ਵਾਇਰਲ ਹੋ ਰਹੀਆਂ ਹੈ। ਬਾਬਾ ਕਿਰਪਾ ਹੀ ਰੱਖੇ। ਤੇ ਆ ਧੀ ਰਾਣੀਆਂ ਬੈਠੀਆਂ ਹੈਂ? ਕੀ? ਚਲੋ ਕੋਈ ਗਾਣਾ ਹੀ ਸੁਣਾ ਦਿਓ ਫਿਰ।
ਲੋਹੜੀ ਲੋਹੜੀ, ਕੱਟੇ ਬੁਝਰਾਣੀ ਕੱਟਾ ਗਿਆ ਭੱਜ, ਆਂਟੀ ਭਰ ਕੇ ਦਈ ਦੋ ਦਾਦਾ ਦਾ
ਓਏ ਹੋਏ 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 ਓਏ ਹੋਏ।
ਪੁੱਛ ਵਾਲੀ।
ਫਿਰ ਰੇਵਾ, ਇੱਕ ਵਾਰੀ ਫਿਰ ਸੁਣਾਈ।
ਲੋਹੜੀ ਲੋਹੜੀ, ਕੱਟੇ ਪੁੱਛ ਮਾਰੀ, ਕੱਟਾ ਗਿਆ ਭੱਜ, ਆਂਟੀ ਭਰ ਕੇ ਦਈ ਦੋ ਦਾਦਾ ਛੱਡ।
ਹਾਂ, ਕੋਈ ਹੋਰ, ਕੋਈ ਹੋਰ ਭਾਈ, ਇਹ ਤੇ ਰੋਜ਼ ਹੀ ਸੁਣੀਦਾ।
ਨੀ ਮੇਰੀ ਕਾਲੀ ਆਈ ਬੜਾ ਕੁੱਪੀ ਕੁੱਪੀ।
ਕੁੱਪੀ ਕੁੱਪੀ।
ਆਇਆ ਕੁੱਪੀ ਕੁੱਪੀ।
ਮੇਰਾ ਕਿੰਨਾ ਸੇਕ ਅੱਗ ਦਾ ਈ।
ਕੋਈ ਸੁਣਾ ਦਿਓ ਭਾਈ ਲੋਹੜੀ ਤੇ, ਮੈਨੂੰ ਤੇ ਕੁਝ ਵੀ ਨਹੀਂ ਆਂਦਾ।
ਨਹੀਂ ਨਹੀਂ, ਇਹ ਨਹੀਂ ਪੁੱਤ।
ਬਾਗੀ ਨੇ ਮਾਰਿਆ, ਬਾਗੀ ਨੇ ਸ਼ਾਨ।
ਹਾਂ, ਕੀ ਹੁੰਦਾ ਹੈ?
ਹੈਲੋ, ਖਿਚੜੀ ਤੇ ਵੇਖ ਹੋਣੀ।
ਪੁੱਤ, ਗੈਸ ਬੰਦ ਕਰ ਦੇ।
ਅਜੇ ਬਣੀ ਕਿੱਥੇ?
ਵੇਖ ਲੈ। ਦੀਦੀ, ਸੁਣਾਓ, ਕੋਈ ਨਹੀਂ ਆਂਦੀ। ਜਦੋਂ ਲੋਹੜੀ ਲੈਣ ਜਾਂਦੇ ਹੋ ਕਿਤੇ ਗਾਣਾ ਨਹੀਂ ਸੁਣਾਉਂਦੇ ਲੋਹੜੀ ਦਾ?
ਹਾਂ, ਉਹ ਵੀ ਗਾਣੀ ਹੁੰਦੀ ਹੈ। ਕਿਵੇਂ ਸੀਗੀ? ਮਨਮੋਤਿਆ ਮਨਮੋਤਿਆ, ਬਾਰੀ ਵਿੱਚ ਖਲੋਤਿਆ, ਬਾਰੀ ਤੇਰੀ ਹਰੀ ਪਰੀ, ਫੁੱਲਾਂ ਦੀ ਚੰਗੇਰ ਪਰੀ, ਇੱਕ ਫੁੱਲ ਜਾ ਪਿਆ, ਰਾਜੇ ਦੇ ਦਰਬਾਰ ਪਿਆ, ਰਾਜੇ ਬੈਠੇ
ਰਾਜਾ ਬੇਟੀ ਸੁੱਤੀ ਸੀ।
ਅੱਗੇ ਨੂੰ ਜਗਾ ਲਿਆ।
ਸੁੱਤੀ ਨੂੰ ਜਗਾ ਲਿਆ, ਰੱਤੇ ਡੋਲੇ ਪਾ ਲਿਆ, ਰੱਤਾ ਡੋਲਾ
ਚੀਕਦਾ, ਭਾਬੋ ਨੂੰ ਵੜੀਕਦਾ।
ਮੈਂ ਸੁਣਿਆ
ਵੈਸਰੇ ਭਤੀਜਾ, ਭਤੀਜੇ ਪੈਰੀ ਘੜੀਆਂ ਪਾ ਤੇਰੀ ਜਿਵੇਂ ਜੋੜੀ, ਤੇਰੀ ਜੋੜੀ ਦਾ ਵਿਆਹ।
ਸੀਸ ਕਤਾ।
ਪਾਣ ਮਈਆਂ ਪਾਣ ਮਈਆਂ ਸਾਰੇ।
ਚਲੋ ਹੁਣ ਦੋ ਇਸੇ ਗੱਲ ਤੇ ਲੋਹੜੀ ਸਾਨੂੰ ਦੋ। ਲੋਹੜੀ ਤੁਸੀਂ ਤਾਂ ਸੁਣਾ ਦੇ, ਸਾਨੂੰ ਸੁਣਾਉਣਾ ਹੀ ਨਹੀਂ ਆਉਂਦਾ।
ਉਹ ਕੁਰਸੀ ਫੜਾ ਦੇ ਮੰਮੀ ਨੂੰ।